ਨਜਾਇਜ਼ ਕਲੋਨੀ ਪਿੰਡ ਕਨੇਚ ਦੀ ਮੁਰਦਾਬਾਦ। ਨਜਾਇਜ਼ ਕਲੋਨੀ ਪਿੰਡ ਕਨੇਚ ਦੀ ਮੁਰਦਾਬਾਦ। ਪਿੰਡ ਨੂੰ ਕਾਲਾ ਪੀਲੀਆ ਦੇਣ ਵਾਲੇ ਮੁਰਦਾਬਾਦ। ਪਿੰਡ ਨੂੰ ਬਿਮਾਰੀਆਂ ਲਾਉਣ ਵਾਲੇ ਮੁਰਦਾਬਾਦ। ਡਾਇਰੈਕਟ ਪਾਣੀ ਧਰਤੀ ਥੱਲੇ ਪਾਉਣ ਵਾਲੇ ਮੁਰਦਾਬਾਦ। ਪੰਜਾਬ ਦਾ ਪਾਣੀ ਖਰਾਬ ਕਰਨ ਵਾਲੇ ਮੁਰਦਾਬਾਦ। ਨਜਾਇਜ਼ ਕਲੋਨੀ ਪਿੰਡ ਕਨੇਚ ਮੁਰਦਾਬਾਦ।
ਕਨੇਚ ਨੇੜੇ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਪਿੰਡ ਕਨੇਚ ਦੇ ਵਾਸੀ ਇੱਕ ਅਣ ਅਧਿਕਾਰਤ ਕਲੋਨੀ ਵਿੱਚ ਇਕੱਠੇ ਹੋਏ ਨੇ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਇਹ ਕਲੋਨੀ ਕੱਟੀ ਗਈ ਹੈ, ਜੋ ਕਿ ਕਿਸੇ ਵੀ ਸੰਸਥਾ ਵੱਲੋਂ ਅਪਰੂਵਡ ਨਹੀਂ ਹੈ, ਤੇ ਇਸ ਵਿੱਚ ਜੋ ਨਿਕਾਸੀ ਦਾ ਪਾਣੀ ਹੈ ਉਹ ਲੋਕਾਂ ਨੇ ਵੱਡੇ ਵੱਡੇ ਖੂਹ ਬਣਾ ਕੇ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਖੂਹ ਨੇ, ਚਾਲੀ ਚਾਲੀ ਫੁੱਟ, ਪੰਜਾਹ ਪੰਜਾਹ ਫੁੱਟ ਡੂੰਘੇ ਇਹਨਾਂ ਨੇ ਖੂਹ ਬਣਾ ਕੇ ਉਹਨਾਂ ਵਿੱਚ ਪਾਣੀ ਦੀ ਨਿਕਾਸੀ ਕੀਤੀ ਗਈ ਹੈ। ਕਈ ਖੂਹ ਤਾਂ ਬਿਲਕੁਲ ਉੱਪਰੋਂ ਖੁੱਲ੍ਹੇ ਨੇ ਤੇ ਕਈਆਂ ਉੱਪਰ ਢੱਕਣ ਰੱਖੇ ਹੋਏ ਨੇ, ਤੇ ਜੋ ਖੁੱਲ੍ਹੇ ਖੂਹ ਨੇ ਜਿਨ੍ਹਾਂ ਕਰਕੇ ਕਿਸੇ ਵੀ ਸਮੇਂ ਕੋਈ ਹਾਦਸਾ ਵਾਪਰ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ। ਪਿੰਡ ਵਾਸੀਆਂ ਨੇ ਜੇਸੀਬੀ ਬੁਲਾ ਕੇ ਇਹ ਖੂਹ ਨੇ ਇਹਦੇ ਖੂਹ ਨੂੰ ਖੂਹ ਬੰਦ ਕਰ ਰਹੇ ਨੇ ਤੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਹੈ। ਤੇ ਆਓ ਕਰਦੇ ਹਾਂ ਪਿੰਡ ਵਾਸੀਆਂ ਨਾਲ ਇਸ ਮਸਲੇ ਦੇ ਉੱਪਰ ਗੱਲਬਾਤ।
ਦੀਪ ਸਿੰਘ, ਟੈਂਪੂ ਯੂਨੀਅਨ ਸਾਬਕਾ ਪ੍ਰਧਾਨ ਸਾਹਨੇਵਾਲ।
ਧੰਨਵਾਦ। ਤੇ ਅੱਜ ਤਾਂ ਤੁਸੀਂ ਕਿਸ ਮਸਲੇ ਨੂੰ ਲੈ ਕੇ ਇਕੱਠੇ ਹੋਏ ਹੋ?
ਅਸੀਂ ਨਾ ਇੱਥੇ ਬਹੁਤ ਬੰਦਿਆਂ ਨੇ ਮਤਲਬ ਇਸ ਕਲੋਨੀਆਂ ਦੇ ਵਿੱਚ ਸੀਵਰੇਜ ਤੱਕ ਤੇ ਪਾ ਬਣਾਇਆ ਨਹੀਂ। ਇਹਨਾਂ ਨੇ ਜਦ ਕਲੋਨੀਆਂ ਪਾਈਆਂ, ਇਹ ਕਹਿੰਦੇ ਸੀ ਅਸੀਂ ਟਰੀਟਮੈਂਟ ਪਲਾਂਟ ਲਾਵਾਂਗੇ। ਇਹਨਾਂ ਨੇ ਕੋਈ ਪਲਾਂਟ ਨਹੀਂ ਲਾਇਆ, ਇਕੱਲੇ ਖੂਹ ਪੱਟੇ, ਥੱਲੇ ਪਾਣੀ ਨਿਗਰਨ ਵਾਸਤੇ ਥੱਲੇ ਛੱਡਤਾ, ਜਿਹੜਾ ਕਿ ਪਾਣੀ ਪੀ ਕੇ ਸਾਡੇ ਪਿੰਡ ਦੇ ਬੰਦਿਆਂ ਨੂੰ ਬਹੁਤ ਬਿਮਾਰੀਆਂ ਲੱਗਦੀਆਂ ਹਨ।
ਤੇ ਕਿਹੜੇ ਸਾਲ ਦੀ ਗੱਲ ਹੈ ਜੀ ਇਹ?
ਦੋ ਹਜ਼ਾਰ ਇੱਕੀ ਬਾਈ ਦੀ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਕਾਰਵਾਈ ਨਹੀਂ ਕੀਤੀ ਇਸ ਮਸਲੇ ਦੇ ਉੱਪਰ?
ਸਰ, ਇਹ ਜਿਹੜੀ ਕਲੋਨੀ ਆ ਨਾ, ਆਲਰੇਡੀ ਸਾਨੂੰ ਪਤਾ ਹੀ ਨਹੀਂ ਸੀਗਾ। ਇੱਥੇ ਇਕੱਠ ਵੀ ਹੋਇਆ ਇੱਕ ਦੋ ਵਾਰੀ, ਉਹ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਅਸੀਂ ਧਰਤੀ ਦੇ ਵਿੱਚ ਪਾਣੀ ਨਹੀਂ ਪੈਣ ਦੇਵਾਂਗੇ, ਅਸੀਂ ਪਾਣੀ ਇਹਨਾਂ ਦੇ ਟਰੀਟਮੈਂਟ ਪਲਾਂਟ ਲਗਾਵਾਂਗੇ। ਪਰ ਇਹਨਾਂ ਨੇ ਰਾਤੋਂ ਰਾਤ ਬੜੀਆਂ ਬੜੀਆਂ ਰੱਖ ਕੇ ਉੱਤੇ ਪਤਾ ਹੀ ਨਹੀਂ ਲੱਗਣ ਦਿੱਤਾ ਸਵੇਰ ਨੂੰ ਵੀ ਉਹ ਖੂਹ ਕਿੱਥੇ ਗਏ।
ਕਿਹਨਾਂ ਨੇ ਭਰੋਸਾ ਦਿੱਤਾ ਤੁਹਾਨੂੰ?
ਇਹ ਜਿਹੜੇ ਕਲੋਨੀਆਂ ਵਾਲੇ ਕੱਟਣੇ ਵਾਲੇ ਸੀਗੇ ਜੀ।
ਜਿਨ੍ਹਾਂ ਨੇ ਕੱਟਿਆ ਜੀ।
ਹਾਂਜੀ।
ਤੇ ਉਹ ਹੁਣ ਇਸ ਟਾਈਮ ਰਹਿੰਦੇ ਨੇ ਇੱਥੇ ਜਾਂ ਮਤਲਬ?
ਨਹੀਂ, ਉਹ ਨਹੀਂ ਰਹਿੰਦੇ ਜੀ।
ਤੇ ਇਸ ਮਸਲੇ ਨੂੰ ਲੈ ਕੇ ਤੁਹਾਡੀ ਉਹਨਾਂ ਕੋਈ ਗੱਲਬਾਤ ਹੁਣ ਹੋਈ ਹੋਵੇ ਦੁਬਾਰਾ?
ਨਹੀਂ ਹੋਈ ਜੀ, ਕੋਈ ਗੱਲਬਾਤ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹ ਸੀਵਰੇਜ ਦਾ ਕੋਈ ਹੱਲ ਹੋਣਾ ਚਾਹੀਦਾ। ਨਹੀਂ ਜਿਹਨੇ ਗਲਤ ਪਾਇਆ ਵਾ ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਆ, ਅਤੇ ਜਿਹਨੇ ਪਵਾਇਆ ਵਾ, ਕਿਉਂਕਿ ਉਹਦੀ ਉਹਦੀ ਇੰਨੀ ਹਿੰਮਤ ਨਹੀਂ ਹੈਗੀ ਵੀ ਉਹ ਪਿੰਡ ਦੇ ਵਿੱਚ ਆਪਦੀ ਮਰਜ਼ੀ ਨਾਲ ਪੱਟ ਕੇ ਪਾਣੀ ਥੱਲੇ ਪਾ ਦੇਣਗੇ। ਇਹ ਕਿਸੇ ਨੇ ਉਹਨਾਂ ਦੀ ਸਪੋਰਟ ਕੀਤੀ ਆ ਤਾਂ ਕੀਤਾ ਵਾ ਜੀ।
ਲੱਗਦਾ ਕਿ ਮਿਲੀ ਭੁਗਤ ਹੈ?
ਮਿਲੀ ਭੁਗਤ ਆ ਜੀ।
ਅਫਸਰਾਂ ਦੀ ਵੀ ਹਰੀ ਚੁੰਝ ਹੋਈ ਆ?
ਨਹੀਂ, ਅਫਸਰਾਂ ਦਾ ਬਾਰੇ ਪਤਾ ਨਹੀਂ ਸਾਨੂੰ, ਸਾਡੇ ਪਿੰਡ ਦੇ ਬੰਦਿਆਂ ਦਾ ਪਤਾ ਵਾ ਵੀ ਹਰੀ ਚੁੰਝ ਹੋਈ ਆ ਜਾਂ ਲਾਲ।
ਠੀਕ ਹੈ।
ਠੀਕ, ਓਕੇ।
ਹਰਜੀਤ ਸਿੰਘ।
ਕਿਹੜਾ ਪਿੰਡ ਆ ਜੀ ਤੁਹਾਡਾ?
ਕਨੇਚ।
ਅੱਜ ਤੁਸੀਂ ਕਿਹੜੇ ਮਸਲੇ ਨੂੰ ਲੈ ਕੇ ਇਕੱਠੇ ਹੋਏ ਹੋ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਆਪਣੇ ਇਤਿਹਾਸਕ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਰੱਖਿਆ ਸੀਗਾ। ਅਸੀਂ ਇਸ ਲਈ ਕੀਤਾ, ਇਹ ਜਿਹੜੀ ਇਹ ਕਲੋਨੀ ਆ ਇਹ ਨਜਾਇਜ਼ ਕੱਟੀ ਗਈ ਆ ਤੇ ਇਹਦਾ ਜਿਹੜਾ ਨਿਕਾਸੀ ਦਾ ਪਾਣੀ ਆ ਉਹ ਨਗਰ ਨੂੰ ਬਗੈਰ ਦੱਸੇ ਰਾਤ ਨੂੰ ਖੂਹ ਬਣਾ ਕੇ ਤੇ ਉੱਪਰ ਸਲੈਬਾਂ ਧਰ ਕੇ ਧਰਤੀ ਦੇ ਵਿੱਚੇ ਪਾਇਆ ਗਿਆ, ਜਿਹਦੇ ਨਾਲ ਸਾਡੇ ਪਿੰਡ ਦੇ ਵਿੱਚ ਕਾਲਾ ਪੀਲੀਆ, ਕੈਂਸਰ ਬਹੁਤ ਜ਼ਿਆਦਾ ਮਾਤਰਾ ਦੇ ਉੱਪਰ ਫੈਲਿਆ ਵਾ। ਜੇ ਸਾਡੇ ਪਿੰਡ ਦਾ ਕੋਈ ਵੀ ਮਰੀਜ਼ ਕਿਸੇ ਹਸਪੀਟਲ ਦੇ ਵਿੱਚ ਜਾਂਦਾ ਵਾ ਤਾਂ ਪਹਿਲਾਂ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ ਕਿਹੜਾ ਪਿੰਡ ਆ? ਕਨੇਚ। ਉਹ ਕਹਿੰਦਾ ਪਹਿਲਾਂ ਕਾਲਾ ਪੀਲੀਆ ਦਾ ਟੈਸਟ ਕਰਾਓ।
ਮਤਲਬ ਹਾਲਾਤ ਇੰਨੇ ਗੰਭੀਰ ਹੋ ਚੁੱਕੇ ਨੇ?
ਬਿਲਕੁਲ, ਹਾਲਾਤ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੇ ਨੇ ਤੇ ਇਹ ਕਲੋਨੀ ਬਣੀ ਆ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ।
ਹੂੰ ਕਲੋਨੀ ਕੱਟੀ ਗਈ ਹੈ, ਇਹ ਕਿਸੇ ਕਿਸੇ ਵੱਲੋਂ ਅਪਰੂਵ ਨਹੀਂ ਕੀਤੀ ਗਈ ਇਹ, ਤੇ ਕਿਸ ਨੇ ਕੱਟੀ ਦੀ ਕਲੋਨੀ?
ਤੇ ਇਹ ਕਿਸੇ ਇਹਦੇ ਮਸਲੇ ਦੇ ਉੱਪਰ ਅਸੀਂ ਐਸ ਡੀ ਐਮ ਸਾਹਿਬ ਨੂੰ ਵੀ ਸਾਡੀ ਪੰਚਾਇਤ ਦੇ ਦੱਸਣ ਮੁਤਾਬਕ ਜਿਹੜੀ ਪਹਿਲਾਂ ਸੀ ਵੀ ਐਪਲੀਕੇਸ਼ਨ ਦੇ ਚੁੱਕੇ ਹਾਂ, ਪਰ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਹੋਇਆ। ਤੇ ਦੂਜੀ ਗੱਲ ਵੀ ਜਿਹੜਾ ਕਾਲਾ ਪੀਲੀਆ ਕੈਂਸਰ ਆ ਉਹ ਕਾਫੀ ਤੇਜ਼ੀ ਨਾਲ ਫੈਲਿਆ ਪਿੰਡ ਦੇ ਵਿੱਚ, ਤੇ ਇਸ ਕਰਕੇ ਫਿਰ ਨਗਰ ਨੇ ਇਕੱਠ ਕੀਤਾ, ਸਰਪੰਚ ਸਾਹਿਬ ਨੇ ਵੀ ਹਾਮੀ ਭਰੀ ਤੇ ਸਾਰਾ ਨਗਰ।
ਕੋਈ ਮਤਾ ਪਾਇਆ ਪੰਚਾਇਤ ਨੇ ਇਸ ਮਸਲੇ ਨੂੰ ਲੈ ਕੇ?
ਨਹੀਂ, ਮਤਾ ਅਸੀਂ ਹੁਣ ਪਾਵਾਂਗੇ, ਪਹਿਲਾਂ ਅਸੀਂ ਕਾਰਵਾਈ ਕੀਤੀ।
ਐਸਡੀਐਮ ਨੂੰ ਜਦੋਂ ਤੁਸੀਂ ਸ਼ਿਕਾਇਤ ਕੀਤੀ ਸੀ, ਉਸ ਸ਼ਿਕਾਇਤ ਵਿੱਚ ਤੁਸੀਂ ਕੀ ਦੋਸ਼ ਲਾਏ ਸੀਗੇ?
ਉਹ ਪੁਰਾਣੇ ਮੈਂਬਰ ਖੜ੍ਹੇ ਨੇ, ਪੰਚਾਇਤ ਮੈਂਬਰ, ਉਹ ਦੱਸ ਸਕਦੇ ਨੇ। ਠੀਕ ਹੈ ਜੀ। ਤੇ ਉਸ ਟਾਈਮ ਦੇ ਉੱਪਰ ਅਸੀਂ ਮੌਜੂਦ ਨਹੀਂ ਸੀ ਇੱਥੇ। ਤੇ ਅੱਜ ਅਸੀਂ ਇਹੀ ਕਾਰਵਾਈ ਪਾਈ ਆ ਸਾਰੇ ਨਗਰ ਨੇ ਤੇ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਬਾਕੀ ਮੋਹਤਬਰ ਬੰਦੇ।
ਤੇ ਅੱਜ ਤੁਸੀਂ ਕੀ ਕਾਰਵਾਈ ਪਾਈ ਹੈ ਇੱਥੇ ਫਿਰ?
ਤੇ ਮੈਂ ਤਾਂ ਧੰਨਵਾਦ ਕਰਦਾ ਵੀ ਸਾਡੇ ਨਗਰ ਦੇ ਵਿੱਚ ਇੰਨਾ ਇਕੱਠ ਪਹਿਲੀ ਵਾਰ ਹੋਇਆ ਵਾ।
ਤੇ ਪ੍ਰਸ਼ਾਸਨ ਤੋਂ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਨੇ ਇਹਨਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਆਹ ਜਿਹੜੀ ਕਲੋਨੀ ਆ ਨਜਾਇਜ਼ ਆ, ਪਿੰਡ ਨੂੰ ਬਗੈਰ ਦੱਸੇ ਪਾਣੀ ਬੋਰ ਕਰਕੇ ਵੱਡੇ ਵੱਡੇ ਖੂਹ ਬਣਾ ਕੇ ਧਰਤੀ ਦੇ ਵਿੱਚ ਪਾਇਆ ਗਿਆ, ਜਿਹਦੇ ਨਾਲ ਸਾਡਾ ਪਾਣੀ ਪਿੰਡ ਦਾ ਖਰਾਬ ਹੋਇਆ ਵਾ। ਵੀ ਇਸ ਦੇ ਉੱਪਰ ਜਿਸਨੇ ਵੀ ਇਹ ਬਣਾਈ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ। ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਮੇਰੇ ਇੱਕ ਸੱਦੇ 'ਤੇ ਇੰਨੇ ਜਣੇ ਇਕੱਠ ਹੋ ਕੇ ਆਇਆ। ਪਰ ਉਰੇ ਨਜਾਇਜ਼ ਕਲੋਨੀ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਇਆ ਸੀਗਾ। ਜਾਣੀ ਅਸੀਂ ਸਵੇਰ ਦੇ ਦਸ ਗਿਆਰਾਂ ਵਜੇ ਤੋਂ ਉਰੇ ਬੈਠੇ ਹਾਂ, ਤਿੰਨ ਚਾਰ ਖੂਹੀਆਂ ਮਿਲ ਗਈਆਂ, ਪਰ ਬਹੁਤ ਜ਼ਿਆਦਾ ਨਜਾਇਜ਼ ਗੰਦ ਪਾਇਆ ਸੀਗਾ। ਤਾਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਕਹਿਣ 'ਤੇ ਸਾਰੇ ਪਹੁੰਚੇ ਇੱਥੇ।
ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਜੀਤ ਸਿੰਘ ਆ ਜੀ।
ਜਿਸ ਤਰ੍ਹਾਂ ਕਿ ਅੱਜ ਪਿੰਡ ਕਨੇਚ ਦੇ ਵਿੱਚ ਤੁਸੀਂ ਇੱਥੇ ਜੋ ਨਜਾਇਜ਼ ਖੂਹੀਆਂ ਬਣਾਈਆਂ ਹੋਈਆਂ ਸੀਗੀਆਂ ਉਹ ਪੁੱਟ- ਉਹ ਤੁਸੀਂ ਭਰੀਆਂ ਨੇ, ਤੇ ਜ਼ਿਆਦਾਤਰ ਇੱਥੇ ਕਿਹੜੇ ਲੋਕ ਰਹਿੰਦੇ ਨੇ?
ਇੱਥੇ ਹੀ ਜ਼ਿਆਦਾਤਰ ਪ੍ਰਵਾਸੀ ਰਹਿੰਦਾ, ਯੂਪੀ ਬਿਹਾਰ ਦੇ, ਆਪਾਂ ਇਹਨਾਂ ਨੂੰ ਲੇਬਰ ਕਲਾਸ ਕਹਿੰਦੇ ਆ, ਇੱਥੇ ਕੰਮ ਕਰਦੇ ਆ, ਉਹ ਰਹਿੰਦੇ ਆ ਜੀ। ਤੇ ਇਹ ਜਿਹੜੀ ਕਲੋਨੀ ਸੀ ਇਹਦਾ ਵੀ ਕੋਈ ਐਨ ਓ ਸੀ ਵਗੈਰਾ ਨਹੀਂ ਇਹ ਬਣੀ ਆ, ਕੋਈ ਪਾਣੀ ਦਾ ਸਿਸਟਮ ਨਹੀਂ, ਥੱਲੀ ਬੋਰ ਕਰਕੇ ਪਾਣੀ ਤਾਰਿਆ ਹੋਇਆ, ਜਿਵੇਂ ਮਲ ਮੂਤਰ ਵਾਲਾ ਪਾਣੀ, ਬਾਥਰੂਮ ਵਾਲਾ ਸਾਰਾ ਥੱਲੀ ਪੈਂਦਾ। ਉਹ ਜਦ ਪੀਂਦੇ ਆ ਸਾਡੇ ਸਮਰਸੀਬਲਾਂ 'ਚ ਆਉਂਦਾ ਵਾ ਪਿੰਡ ਵਾਲਿਆਂ 'ਚ। ਚਾਰ ਖੂਹ ਨੇ ਤੁਸੀਂ ਦੇਖੀ ਹੋਣੇ, ਚਾਲੀ ਚਾਲੀ ਫੁੱਟ ਦੇ ਪੱਟੇ ਨੇ ਅੱਜ।
ਤੇ ਉਹ ਤੋਂ ਬਾਅਦ ਦੂਜਾ ਮੁੱਦਾ ਇੱਥੇ ਮੇਨ ਇਹ ਆ ਵੀ ਜਿਹੜੇ ਪ੍ਰਵਾਸੀ ਰਹਿੰਦੇ ਆ, ਸਾਨੂੰ ਪਤਾ ਨਹੀਂ ਕੌਣ ਨੇ, ਉਹਨਾਂ ਦੀ ਕਿਹੜੀ ਵੈ- ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਆਧਾਰ ਕਾਰਡ ਨਹੀਂ। ਹੁਣ ਕਈ ਵਾਰਦਾਤ ਵਾਰਦਾਤ ਢੰਡਾਰੀ ਕਰ ਦਿੰਦੇ ਆ, ਉਰੇ ਇੱਕ ਕੁਆਟਰ 'ਚ ਪੰਜ ਪੰਜ ਰਹਿੰਦੇ ਨੇ, ਠੀਕ ਆ। ਇਹ ਕੱਲ੍ਹ ਨੂੰ ਪਿੰਡ ਦਾ ਕੋਈ ਜਵਾਕ ਉਰੋਂ ਅਗਵਾ ਹੋ ਗਿਆ, ਜਿਵੇਂ ਹੁਣ ਤੁਹਾਨੂੰ ਪਤਾ ਵਾਰਦਾਤਾਂ ਹੁੰਦੀਆਂ ਨੇ, ਕੌਣ ਜ਼ਿੰਮੇਵਾਰ ਆ? ਕੋਈ ਵੈਰੀਫਿਕੇਸ਼ਨ ਚਾਹੀਦੀ ਆ, ਬੰਦਾ ਬਾਹਰਲਾ ਕਿਹੜਾ ਰਹਿੰਦਾ ਆ ਕੇ, ਆਧਾਰ ਕਾਰਡ ਕੋਈ ਪ੍ਰੂਫ ਚਾਹੀਦਾ, ਠੀਕ ਹੈ। ਸਾਨੂੰ ਪਿੰਡ ਦੇ ਤੋਂ ਪਰੇਸ਼ਾਨ ਨੇ ਬਹੁਤ। ਫਿਰ ਤੇ ਕੂੜਾ ਜਿੱਥੇ ਦੇ ਉੱਥੇ ਹੀ ਲਿਫਾਫਾ ਸੁੱਟ ਦਿੰਦੇ ਆ।
ਨਹੀਂ, ਵੈਰੀਫਿਕੇਸ਼ਨ ਲੈ ਕੇ ਕੀ ਮੰਗ ਆ ਤੁਹਾਡੀ?
ਵੈਰੀਫਿਕੇਸ਼ਨ ਨੂੰ ਇਹੀ ਆ ਵੀ ਇਹਨਾਂ ਦਾ ਪੂਰਾ ਪ੍ਰੋਪਰ ਆਧਾਰ ਕਾਰਡ ਉੱਧਰੋਂ ਜਿੱਥੋਂ ਦਾ ਯੂਪੀ ਵਾਲਾ ਵੀ ਵੀ ਇਹ ਕੌਣ ਨੇ, ਕਿੱਥੋਂ ਆਉਂਦੇ ਨੇ, ਵਾਰਦਾਤ ਪਿੱਛੇ ਰਿਕਾਰਡ ਕਿਹਾ ਜਾਂ ਕ੍ਰਿਮੀਨਲ ਤਾਂ ਨਹੀਂ ਵੀ ਉੱਧਰੋਂ ਮੰਨ ਲਓ ਆਏ ਨੇ ਯੂਪੀ ਬਿਹਾਰ ਚੋਂ, ਵੀ ਕੋਈ ਕਰਦੇ ਤਾਂ ਨਹੀਂ। ਇਹ ਹੁਣ ਜਿਵੇਂ ਲਾ ਲਾ ਹੁਣ ਵਾਰਦਾਤਾਂ, ਹੁਣ ਬੱਚੇ ਪੜ੍ਹਨ ਆਉਂਦੇ ਆ ਛੋਟੇ, ਕੋਈ ਬੱਚੇ ਵੀ ਅਗਵਾ ਹੋ ਸਕਦੇ ਆ, ਬੁੜੀਆਂ ਪਿੰਡ 'ਚ ਰਹਿੰਦੀਆਂ ਨੇ, ਕੋਈ ਫੈਮਿਲੀ ਮੈਂਬਰ ਕੰਮ ਤੇ ਗਏ ਹੁੰਦੇ ਨੇ, ਹੈਗੇ ਵੀ ਜ਼ਿਆਦਾ ਨੇ, ਪਤਾ ਵੀ ਨਹੀਂ ਲੱਗਦਾ ਹੈਗਾ। ਇਹ ਗੱਲ।
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ, ਅੱਜ ਤੁਹਾਡੇ ਨਗਰ ਦੇ ਵਿੱਚ ਤੁਸੀਂ ਜੇਸੀ ਬੁਲਾ ਕੇ ਇੱਥੇ ਜੋ ਖੂਹ ਨਿਕਾਸੀ ਵਾਸਤੇ, ਪਾਣੀ ਦੀ ਨਿਕਾਸੀ ਵਾਸਤੇ ਇਹ ਪੂਰ ਰਹੇ ਹੋ, ਤੁਸੀਂ ਦੱਸੋਗੇ ਇਸ ਬਾਰੇ ਵੀ ਕਦੋਂ ਕਲੋਨੀ ਬਣਾਈ ਗਈ ਹੈ ਤੇ ਇਹ ਕਦੋਂ ਤੁਹਾਨੂੰ ਪਤਾ ਲੱਗਿਆ ਇਸ ਬਾਰੇ?
ਕਲੋਨੀ ਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਜੀ ਇਹਨੂੰ ਬਣੀ ਨੂੰ, ਕੁਛ ਬਣ ਰਹੀ ਹੈ ਹਲੇ। ਇਹ ਜੀ ਇਕੱਲੇ ਉਹਨਾਂ ਦਾ ਕਸੂਰ ਨਹੀਂ, ਪ੍ਰਾਪਰਟੀ ਡੀਲਰਾਂ ਨਾਲ ਸਾਡੇ ਪਿੰਡ ਦੇ ਘੜੰਮ ਚੌਧਰੀ ਕੋਲ ਰਲ ਲੈਂ ਰਲ ਜਾਂਦੇ ਨੇ, ਰਲ ਕੇ ਉਹ ਬਸ ਆਪਦੀ ਮਿਲੀ ਭੁਗਤ ਜੇ ਇਹ ਕੁਛ ਕਰਾਤਾ ਉਹਨਾਂ ਨੇ, ਪਾਣੀ ਸਾਰਾ ਜ਼ਮੀਨ ਦੇ ਵਿੱਚ ਪਾਤਾ। ਲੋਕ ਪਏ ਢੱਠੇ ਖੂਹ ਜਾਣ, ਮਰਨ ਕੁਛ ਹੋਵੇ, ਇਹਨਾਂ ਨੂੰ ਪੈਸਾ ਚਾਹੀਦਾ ਜੀ, ਇਹ ਆਪਦਾ ਪੈਸਾ ਬਣਾਉਂਦੇ ਨੇ। ਇਹ ਜਾਂ ਤਾਂ ਇੱਥੇ ਰਹਿਣ, ਇਹਨਾਂ ਨੂੰ ਪਤਾ ਲੱਗੇ ਜੀ ਇਹਨੇ ਕਲੋਨੀ ਕੱਟੀ ਆ, ਰਹੇ ਇੱਥੇ, ਇੱਥੇ ਤਾਂ ਪਾਣੀ ਪੀਵੇ।
ਕਿੰਨੇ ਰਕਬੇ ਚ ਕਲੋਨੀ ਜੀ ਇਹ?
ਇਹ ਤਕਰੀਬਨ ਚਾਰ ਸਾਢੇ ਚਾਰ ਕਿੱਲਿਆਂ 'ਚ ਹੈ ਜੀ।
ਕਿਹੜੇ ਪਿੰਡ ਦੇ ਲੋਕ ਨੇ ਰਹਿੰਦੇ ਜਾਂ ਬਾਹਰ ਪ੍ਰਵਾਸੀ ਵੀ ਰਹਿੰਦੇ ਨੇ ਇੱਥੇ?
ਇੱਥੇ ਪ੍ਰਵਾਸੀ ਜ਼ਿਆਦਾ ਨੇ ਜੀ, ਬਾਹਰੋਂ ਆ ਕੇ ਲੋਕਾਂ ਨੇ ਆਪਣੇ ਬਣਾਤੇ, ਆਪਣੇ ਕੌ- ਆਹ ਕੁਆਟਰ ਬਣਾਤੇ।
ਕੁਆਟਰ ਬਣਾ।
ਉੱਥੇ ਕੋ ਜਿਹੜੇ ਰ- ਪ੍ਰਵਾਸੀ ਰਹਿੰਦੇ ਨੇ, ਨਾ ਤਾਂ ਉਹਨਾਂ ਦਾ ਕੋਈ ਪਿਛਲਾ ਕੋਈ ਵੈਰੀਫਿਕੇਸ਼ਨ ਆ, ਨਾ ਕੁਛ ਉਹਨਾਂ ਦਾ ਐਡਰੈਸ ਆ, ਨਾ ਕੁਛ ਹੋਰ ਆ। ਉਹ ਇੱਥੇ ਦੇ ਐਡਰੈਸਾਂ 'ਤੇ ਮੋਟਰਸਾਈਕਲ ਲੈ ਕੇ ਇੱਥੇ ਦੇ ਪਿੰਡ ਦੇ ਨਾਂ 'ਤੇ ਉਹ ਐਡਰੈਸ ਦੇ ਦਿੰਦੇ ਨੇ। ਉਹ ਐਡਰੈਸ ਦਿੱਤਾ ਹੋਇਆ, ਕੱਲ੍ਹ ਨੂੰ ਕੋਈ ਵਾਰਦਾਤ ਕਰ ਦੇਣ, ਇਹ ਮਾਲਕ 'ਤੇ ਆਉਣਾ ਜਿਹਦੇ ਕੁਆਟਰ ਨੇ। ਇਹ ਇਹ ਲੋਕ ਇਹ ਸੋਚਦੇ ਨਹੀਂ, ਉਹ ਤਾਂ ਜਾਂਦੇ ਨੇ ਕਰਕੇ ਕ੍ਰਾਈਮ ਤੁਰ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇੱਥੇ ਕੋਈ ਸੀਵਰੇਜ ਪਿਆ ਹੋਇਆ ਪਿੰਡ ਦੇ ਵਿੱਚ ਜਾਂ ਟੋਭੇ 'ਚ ਹੀ ਪਾਣੀ ਪੈਂਦਾ?
ਸੀਵਰੇਜ ਪਿੰਡ ਦੇ ਵਿੱਚ ਪਿਆ ਹੋਇਆ ਜੀ। ਪਿੰਡ ਦੇ ਵਿੱਚ ਇਹ ਕਲੋਨੀਆਂ ਦਾ ਸੀਵਰੇਜ ਤਾਂ ਇੱਕ ਤਾਂ ਅੱਗੇ ਉਹ ਆ ਗਿਆ ਪੁਲ ਜੀ, ਇਹਦਾ ਤਾਂ ਪਾਣੀ ਉੱਧਰ ਜਾ ਨਹੀਂ ਸਕਦਾ।
ਹੂੰ ਹੂੰ ਹੂੰ
ਉਹ ਪਿੰਡ, ਉਹ ਵੀ ਪਿੰਡ ਵਾਲਿਆਂ ਆਪਣੇ ਆਪ ਸੀਵਰੇਜ ਪਾਇਆ ਸੀ ਜੀ ਇਹ।
ਜਿਹੜਾ ਸੀਵਰੇਜ ਸੀਵਰੇਜ ਹੈਗਾ ਉਹਦਾ ਪਾਣੀ ਟੋਬੇ 'ਚ ਨੂੰ ਜਾਂਦਾ।
ਇਹ ਕੋਈ ਇਹ ਨਹੀਂ ਵੀ ਸਰਕਾਰ ਨੇ ਪਾਇਆ।
ਇਹਨਾਂ ਦਾ ਕੋਈ ਸੀਵਰੇਜ ਇਹਨਾਂ ਦਾ ਆਪਦਾ ਕੁਛ ਨਹੀਂ, ਇਹਨਾਂ ਨੇ ਬਸ ਖੂਈਆਂ ਪਾ ਕੇ ਕੱਚੀਆਂ ਉਹਦੇ ਵਿੱਚ ਪਾਣੀ ਛੱਡਿਆ ਹੋਇਆ, ਉਹਦੇ ਲਈ ਕੋਈ ਪਰਮਿਸ਼ਨ ਨਹੀਂ ਲਈ। ਅੱਗੇ ਪਹਿਲਾਂ ਸਾਡੇ ਪਿੰਡ ਦੇ ਕੁਝ ਬੰਦਿਆਂ ਨੇ ਇਹਦੀ ਐਸਡੀਐਮ ਉਹਨਾਂ ਨੂੰ ਸ਼ਿਕਾਇਤ ਕੀਤੀ ਸੀ, ਆ ਕੇ ਉਹਨਾਂ ਨੇ ਇੱਥੇ ਵੇਰਵਾ ਕੀਤਾ ਸੀਗਾ, ਕਹਿੰਦੇ ਸੀ ਕਾਰਵਾਈ ਹੋਊਗੀ, ਉਹ ਉਹ ਕੁਝ ਹੋਇਆ ਨਹੀਂ। ਉਹ ਬੰਦੇ ਜਿਹਦੇ ਵਿੱਚ ਸੀਗੇ ਉਹ ਬੰਦੇ ਇੱਥੇ ਇਸ ਟਾਈਮ ਹੈ ਨਹੀਂ, ਨਹੀਂ ਉਹਨਾਂ ਕੋਲ ਹੈਗਾ ਜਿਹੜਾ
ਜਿਹੜੇ ਮਾਲਕ ਨੇ ਐਨ ਆਰ ਆਈ ਮਾਲਕ ਹੈ ਨਾ?
ਨਹੀਂ, ਮਾਲਕ ਐਨ ਆਰ ਆਈ ਨਹੀਂ, ਮਾਲਕ ਇੱਥੇ ਤੇ ਪ੍ਰਾਪਰਟੀ ਡੀਲਰ ਆ। ਦੇ ਦੋ ਕਲੋਨੀਆਂ ਨੇ, ਦੋ ਕੁ ਕਿੱਲੇ ਚ ਇੱਕ ਨੇ, ਦੋ ਕੁ ਕਿੱਲੇ ਚ ਇੱਕ ਨੇ, ਦੋ ਢਾਈ ਕਿੱਲੇ ਨੇ, ਟੋਟਲ ਚਾਰ ਸਾਢੇ ਚਾਰ ਕਿੱਲੇ ਦਾ ਰਕਬਾ ਇਹ। ਉਹਦੇ ਵਿੱਚੇ ਥੋੜ੍ਹਾ ਜਿਹਾ ਪੁਲ ਆ ਗਿਆ, ਵਿੱਚੋਂ ਉਹ ਨਿਕਲ ਆਇਆ। ਦੋ ਬੰਦਿਆਂ ਦੀ ਆ, ਪ੍ਰਾਪਰਟੀ ਡੀਲਰ ਨੇ ਕੁਝ ਘਰ ਬਣਾ ਕੇ ਵੇਚੇ ਹੋਏ ਨੇ, ਪਰਲੇ ਪਾਸੇ ਹੋਰ ਇੱਕ ਬਾਹਰੋਂ ਬੰਦੇ ਆ ਕੇ ਉਹਨੇ ਜਗ੍ਹਾ ਖਰੀਦ ਕੇ ਉਹਨੇ ਕਲੋਨੀ ਕੱਟੀ ਹੋਈ ਆ।
ਉਹ ਇੱਥੇ ਰਹਿੰਦਾ ਕੋਈ ਨਹੀਂ ਹੈ ਇੱਥੇ।
ਉਹ ਕਿੱਥੇ ਰਹਿੰਦੇ ਨੇ ਜੀ?
ਜੀ ਬੰਦਾ ਜਿਹਨੇ ਪ੍ਰਾਪਰਟੀ ਡੀਲਰ ਆ, ਹੁਣ ਪਹਿਲਾਂ ਬਿਲਗੇ ਰਹਿੰਦਾ ਸੀ, ਹੁਣ ਮੇਲਾ ਪਾਮ ਗਾਰਡਨ ਚ ਰਹਿੰਦਾ, ਸਾਨੂੰ ਤਾਂ ਪਤਾ ਨਹੀਂ। ਇਸ ਤੇ ਜਿਨ੍ਹਾਂ ਨੇ ਡੀਲਿੰਗ ਕੀਤੀ ਉਹਨਾਂ ਨੂੰ ਪਤਾ ਹੋਊਗਾ।
ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀਗੀ, ਉਹ ਕਿਸ ਵਿਅਕਤੀ ਦੇ ਸ਼ਿਕਾਇਤ ਕੀਤੀ ਸੀਗੀ?
ਇਹ ਪਾਲੀ ਕਲੋਨੀ ਜਿਹੜੀ ਹੈਗਾ, ਗ੍ਰਾਮ ਪੰਚਾਇਤ ਵੱਲੋਂ ਕੰਪਲੇਂਟ ਕੀਤੀ ਸੀ ਵੀ ਖੂਹੀ ਪੱਟ ਕੇ ਕੱਚੀ ਉੱਥੇ ਪਾਣੀ ਛੱਡ ਰਹੇ ਸੀ। ਉਦੋਂ ਮੌਕੇ ਤੇ ਫਿਰ ਆ ਕੇ ਕਿਹਾ ਸੀਗਾ ਉਹਨਾਂ ਨੇ, ਵੇਰਵਾ ਲਈ ਅਸੀਂ ਬੰਦ ਕਰਵਾ ਦਿੱਤੀ ਸੀ ਵੀ ਇਹ ਨਾ ਕਰੋ, ਕਹਿੰਦੇ ਸੀ ਅਸੀਂ ਕਾਰਵਾਈ ਕਰਾਂਗੇ। ਉਹ ਆ ਕੇ ਦੇਖ ਕੇ ਚਲੇ ਗਏ ਸੀ ਕਿ ਕਿਹੜਾ ਹੋ ਗਿਆ ਸੀ, ਮੁੜ ਕੇ ਕੋਈ ਨਹੀਂ ਆਇਆ। ਉਹ ਮੁੜ ਕੇ ਫਿਰ ਉਹ ਕੰਮ ਹੁੰਦੇ ਹੁੰਦੇ ਹੌਲੀ ਦੇ ਕੇ ਉਹ ਕਰਕੇ ਆਲੇ ਦੁਆਲੇ ਨੂੰ ਕਰਕੇ ਫੇਰ ਕੱਚੀ ਕਰਕੇ ਉੱਥੇ ਫੇਰ ਉਹ ਟੋਆ ਪੱਟ ਦਿੱਤਾ ਗਿਆ। ਇੱਧਰਲੇ ਪਾਸੇ ਇੱਧਰ ਤਾਂ ਇਹਨਾਂ ਨੇ ਕੱਚੀਆਂ ਹੀ ਨੇ, ਇੱਧਰ ਤਿੰਨ ਖੂਹੀਆਂ ਤੁਹਾਨੂੰ ਅਸੀਂ ਉਹੀ ਨਿਸ਼ਾਨ ਕਰਨ ਆਏ ਸੀ ਵੀ ਕਿੱਥੇ ਕਿੱਥੇ, ਇੱਕ ਦੋ ਤਿੰਨ ਤੁਹਾਨੂੰ ਦਿਖਾਤੀਆਂ ਨੇ, ਉੱਧਰਲੇ ਪਾਸੇ ਵੀ ਪੱਟ ਕੇ ਉਹ ਦਿਖਾਤੀਆਂ ਨੇ। ਉਹ ਹੁਣ ਇਹਨਾਂ ਨੂੰ ਤਾਂ ਹੀ ਪੂਰੀਆਂ ਨੇ ਵੀ ਬੰਦ ਕਰਨਗੇ, ਉਹ ਆਉਣਗੇ ਗੱਲ ਕਰਨ, ਉਹਦਾ ਕੋਈ ਹੱਲ ਕਰਨ। ਹੱਲ ਤਾਂ ਕੁਛ ਨਾ ਕੁਛ ਕੱਢਣਾ ਪੈਣਾ, ਐਂ ਤਾਂ ਛੱਡ ਨਹੀਂ ਸਕਦੇ, ਧਰਤੀ ਛੱਡ ਨਹੀਂ ਸਕਦੇ। ਆਉਣਗੇ ਕੋਈ ਹੱਲ ਕੱਢਣਗੇ, ਦੇਖਾਂਗੇ। ਉਹ ਹੁਣ ਫਿਲਹਾਲ ਸਾਡੇ ਹਿਸਾਬ ਨਾਲ ਪੰਚਾਇਤ ਨੇ ਇਹ ਕੀਤਾ ਵੀ ਇਹਨੂੰ ਬੰਦ ਕਰਕੇ ਰੱਖੋ, ਜਦੋਂ ਆਉਣਗੇ ਗੱਲ ਕਰਾਂਗੇ।
ਜਿਹੜੀ ਪਹਿਲੀ ਪੰਚਾਇਤ ਸੀ ਉਹਦੇ ਵੱਲੋਂ ਕੋਈ ਐਕਸ਼ਨ ਕੀਤਾ ਗਿਆ ਇਹਦੇ ਉੱਪਰ?
ਜੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਸ਼ਾਇਦ ਜਦੋਂ ਪਹਿਲੀ ਪੰਚਾਇਤ ਦੇ ਟਾਈਮ ਤੋਂ ਇਹ ਸ਼ੁਰੂ ਆਉਂਦਾ ਹੋਇਆ, ਉਹਨਾਂ ਨੇ ਲਿਆ ਐਕਸ਼ਨ ਨਹੀਂ ਲਿਆ, ਆਪਾਂ ਨੂੰ ਪਤਾ ਨਹੀਂ, ਕਿ ਆਪਾਂ ਨੂੰ ਜਿਹੜੀ ਚੀਜ਼ ਦੀ ਜਾਣਕਾਰੀ ਨਹੀਂ ਆਪਾਂ
ਪੰਚਾਇਤ ਦੇ ਟਾਈਮ 'ਚ ਆ ਜੀ ਇਹ, ਜੇ ਉਹ ਕੋਈ ਐਕਸ਼ਨ ਲੈਂਦੇ ਤਾਂ ਇਹ ਕੰਮ ਹੋਣਾ ਨਹੀਂ ਸੀ। ਗੱਲ ਤਾਂ ਇਹ ਆ ਜੀ।
ਉਧਰ ਬਿਮਾਰੀਆਂ ਫੈਲ ਗਈਆਂ, ਇੱਧਰ ਨੂੰ ਪਾਣੀ ਰੁੜਦਾ।
ਹਾਂਜੀ ਹਾਂਜੀ।
ਉਧਰਲੇ ਪਾਸੇ ਜਾ ਕੇ ਬਿਮਾਰੀਆਂ ਇੰਨੀਆਂ ਫੈਲ ਗਈਆਂ, ਬਹੁਤ ਜ਼ਿਆਦਾ ਪਲੇਗ ਪੈਣ ਵਾਲਾ ਹੋ ਗਿਆ ਕੰਮ, ਬਹੁਤ ਮਜਬੂਰ ਹੋ ਗਿਆ ਸੀ ਤਾਂ ਆਏ ਆ ਇੱਧਰ।
ਉਧਰ ਪਾਣੀ ਕਿਵੇਂ ਪਹੁੰਚ ਗਿਆ ਜੀ?
ਉਧਰ ਡਾਊਨ ਆ ਜੀ, ਉਧਰ ਨੂੰ ਧਰਤੀ ਡਾਊਨ ਆ, ਉਧਰ ਨੂੰ ਡਾਊਨ ਆ ਜੀ।
ਉਧਰ ਨੂੰ ਜਾਂਦਾ ਪਾਣੀ?
ਹਾਂਜੀ।
ਇਹ ਥੱਲੇ ਗਰਕ ਨਹੀਂ ਹੁੰਦਾ ਪਾਣੀ?
ਨਹੀਂ, ਗਰਕ ਕਿੱਥੇ ਹੁੰਦਾ ਜੀ, ਥੱਲੇ ਥੱਲੇ ਜਾਂਦਾ ਪਾਣੀ ਜੀ, ਤਾਂ ਹੀ ਅਸੀਂ ਇਕੱਠੇ ਹੋ ਕੇ ਆਏ ਆ, ਮਜਬੂਰ ਹੋ ਕੇ ਆਏ ਆ।
ਹਾਂਜੀ।
ਇਹਦਾ ਥੱਲੇ ਵਾਲਾ ਪਾਣੀ ਸਾਰਾ ਖਰਾਬ ਕਰਤਾ ਇਹਦਾ ਜੀ, ਜਿਹੜਾ ਇੱਥੋਂ ਪੈਂਦਾ ਧਰਤੀ 'ਚ।
ਤੇ ਪਾਣੀ ਦੇ ਵਿੱਚ ਕੋਈ ਸਮੈਲ ਵੀ ਆਉਂਦੀ ਆ ਇੱਥੋਂ ਫਿਰ?
ਆਉਂਦੀ ਆ ਜੀ, ਆਹ ਦੇ ਕੋਲ ਨਹੀਂ ਖੜ ਹੁੰਦਾ ਇੱਥੇ ਤਾਂ ਪਾਣੀ ਦੇ ਜੀ, ਵਿੱਚੋਂ ਸ- ਬਹੁਤ ਬਦਬੂ ਆਉਂਦੀ ਹੈ ਇਹਦੇ ਜੀ।
ਇਹ ਜਿਹੜਾ ਧਰਤੀ 'ਚ ਜਾਂਦਾ ਜਿਹੜਾ ਅੰਡਰਗਰਾਉਂਡ ਪਾਣੀ।
ਕੋਲ ਖੜ ਨਹੀਂ ਹੁੰਦਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਬੰਦ ਕੀਤੀਆਂ ਜਾਣ ਇਹ, ਇਹਦਾ ਪਾਣੀ ਆਪਦਾ ਕਿਤੇ ਆਪਦਾ ਦੇਖ ਕੇ ਸਾਧਨ ਆਪਦਾ ਪਾਉਣ, ਸਾਰਾ ਪਾਣੀ ਨਾ ਖਰਾਬ ਕੀਤਾ ਜਾਵੇ।